ਪੁਰਾਣੇ ਸਮਿਆਂ ਦੇ ਵਿੱਚ ਆਪਾਂ ਸੁਣਦੇ ਹੁੰਦੇ ਸੀਗੇ ਕਿਵੇਂ ਇੱਕ ਦੂਸਰੀ ਸਟੇਟ ਦੇ ਉੱਤੇ ਜਿਹੜੇ ਕੋਈ ਰਾਜੇ ਮਹਾਰਾਜੇ ਹੁੰਦੇ ਸੀ, ਜਦੋਂ ਘੋੜਿਆਂ ਵਾਲਾ ਟਾਈਮ ਹੁੰਦਾ ਸੀ, ਵੀ ਉਹ ਆ ਕੇ ਕਿਸੇ ਦੂਸਰੀ ਸਟੇਟ ਦੇ ਉੱਤੇ ਧਾਵਾ ਬੋਲਦੇ ਹੁੰਦੇ ਸੀ ਤੇ ਉਹਨਾਂ ਦੇ ਜਿਹੜੇ ਸਟੇਟ ਦੇ ਕਰਿੰਦੇ ਹੁੰਦੇ ਸੀ ਤੇ ਖਾਸ ਕਰਕੇ ਜਿਹੜੇ ਮਹਾਰਾਜੇ ਹੁੰਦੇ ਸੀ, ਉਹਨਾਂ ਨੂੰ ਗ੍ਰਿਫਤ ਦੇ ਵਿੱਚ ਵੀ ਲੈ ਲੈਂਦੇ ਸੀ। ਬਹੁਤ ਫੇਮਸ ਕੇਸ ਕਹਿ ਲਓ ਕਿ ਮੁਹੰਮਦ ਗੌਰੀ ਤੇ ਪ੍ਰਿਥਵੀ ਰਾਜ ਚੌਹਾਨ ਦਾ ਸਾਡੀ ਆਪਣੀ ਹਿਸਟਰੀ ਦੇ ਵਿੱਚ ਮਿਲਦਾ। ਤੇ ਇਸੇ ਤਰੀਕੇ ਦੇ ਹਾਲਾਤ ਅੱਜ ਸਾਨੂੰ, ਅੱਜ ਕਹਿ ਲਓ ਕਿ ਇਸ 2026 ਦੀ ਸ਼ੁਰੂਆਤ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਦੁਨੀਆ ਦਾ ਸਭ ਤੋਂ ਮਾਡਰਨ ਮੁਲਕ ਕਹਾਉਣ ਵਾਲਾ america, ਉਹਦੇ ਰਾਸ਼ਟਰਪਤੀ ਨੇ ਆਪਣੇ ਮੁਲਕ ਦੀ ਫੌਜ ਨੂੰ ਭੇਜਿਆ ਕਿਸੇ ਦੂਸਰੇ ਮੁਲਕ ਦੇ ਵਿੱਚ। ਉੱਥੇ ਜਾ ਕੇ ਉਹਨਾਂ ਦੇ ਰਾਸ਼ਟਰਪਤੀ ਨੂੰ ਅਗਵਾ ਕੀਤਾ ਤੇ ਉਹਨਾਂ ਨੂੰ, ਉਹਦੀ ਵਾਈਫ ਨੂੰ ਤੇ ਉਹਨੂੰ ਲੈ ਕੇ america ਪਹੁੰਚ ਗਏ ਨੇ। ਤੇ ਇਹਨੂੰ ਬਹੁਤ ਸਾਰੇ ਰੰਗਤ ਦਿੱਤੀ ਜਾ ਸਕਦੀ ਆ ਕਿ ਵੀ ਆਪਣੇ drug trafficking ਨੂੰ ਰੋਕਣ ਦੇ ਲਈ ਹੋਇਆ ਜੀ, ਉਹ ਬਹੁਤ ਮਾੜਾ ਡਿਕਟੇਟਰ ਸੀਗਾ, ਪਰ ਇਹ ਇੱਕੋ ਹੀ ਚੀਜ਼ ਆ, ਇਹ ਸਿਰਫ ਤੇ ਸਿਰਫ ਤਾਕਤ ਦਾ ਦਿਖਾਵਾ ਆ। ਤੇ ਜੇਕਰ ਦੁਨੀਆ ਨੇ ਇਹਦਾ ਵਿਰੋਧ ਨਾ ਕੀਤਾ, ਇਹਦੇ ਲਈ ਸਾਨੂੰ ਸਾਰਿਆਂ ਨੂੰ ਚਿੰਤਤ ਹੋਣਾ ਚਾਹੀਦਾ। ਇਹ ਦੁਨੀਆ ਬਹੁਤ ਹੀ ਖਤਰਨਾਕ ਪਲੇਸ ਬਣਨ ਜਾ ਰਹੀ ਆ ਆਫਟਰ ਸੈਕੰਡ ਵਰਲਡ war ਤੋਂ ਬਾਅਦ ਇੱਕ ਵਾਰ ਫਿਰ, ਕਿਉਂਕਿ ਇਸ ਤੋਂ ਪਹਿਲਾਂ ਵੀ ਇਦਾਂ ਦੀਆਂ ਘਟਨਾਵਾਂ ਹੋਈਆਂ। america ਨੇ ਈਰਾਨ ਤੇ, ਜਿਹੜਾ ਇਰਾਕ ਤੇ ਵੀ attack ਕੀਤਾ, ਹੁਣੇ ਲੰਘੇ ਦਿਨਾਂ ਦੇ ਵਿੱਚ ਈਰਾਨ ਤੇ ਵੀ ਕੀਤਾ, ਪਰ ਕੁਝ ਕੁ ਜਿਹੜਾ ਕਹਿ ਲਓ ਕਿ ਆਰਗੂਮੈਂਟ ਪੇਸ਼ ਕਰਕੇ ਥੋੜਾ ਬਾਹਲਾ ਲੋਕਾਂ ਨੂੰ, ਦੁਨੀਆ ਨੂੰ ਜੱਗ ਦਿਖਾਵਾ ਹੀ ਕੀਤਾ ਘੱਟੋ ਘੱਟ। ਪਤਾ ਤਾਂ ਲੋਕਾਂ ਨੂੰ, ਕਹਿੰਦੇ ਤਾਂ ਲੋਕੀ ਹਜੇ ਵੀ ਇਹੀ ਆ ਕਿ ਇਰਾਕ ਦੇ ਵਿੱਚ ਵੀ ਤੇਲ ਦੇ ਲਈ ਗਏ ਸੀ, ਪਰ ਹੁਣ ਤਾਂ TRUMP ਸਾਹਿਬ ਦਿਖਾਵਾ ਵੀ ਨਹੀਂ ਕਰ ਰਹੇ। ਉਹਨਾਂ ਨੇ ਤੇਲ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਆ ਕਿ venezuela ਨੇ ਸਾਡੇ ਤੋਂ ਤੇਲ ਚੋਰੀ ਕੀਤਾ ਸੀ ਤੇ ਅਸੀਂ ਜਿਹੜਾ ਉਹ ਤੇਲ ਵੀ ਵਾਪਸ ਲੈਣਾ ਤੇ ਅਸੀਂ venezuela ਨੂੰ ਰਨ ਵੀ ਕਰਨਾ। ਸੋ ਇਹ ਸਾਰਾ ਕੁਝ ਕੀਤਾ ਕਿੱਦਾਂ, ਇੱਥੇ ਤੱਕ ਸਥਿਤੀਆਂ ਪਹੁੰਚੀਆਂ ਕਿੱਦਾਂ, ਕੀ ਕੀ america ਨੇ ਕੀਤਾ ਇੱਥੇ ਤੱਕ ਜਾਣ ਦੇ ਲਈ, ਕਿੱਦਾਂ ਉਹਨਾਂ ਨੂੰ ਪਤਾ ਲੱਗਾ ਕਿ venezuela ਦਾ ਜਿਹੜਾ ਰਾਸ਼ਟਰਪਤੀ ਹੈ ਇਸ ਸਮੇਂ ਕਿੱਥੇ ਆ, ਬਹੁਤ ਟੌਪ ਸਿਕਿਉਰਿਟੀ ਦੇ ਵਿੱਚ ਰਹਿਣ ਵਾਲਾ ਬੰਦਾ ਉਹ ਕਿੱਦਾਂ ਇਹਨਾਂ ਦੇ ਹੱਥ ਲੱਗ ਗਿਆ। ਤੇ ਇਸ ਤੋਂ ਬਾਅਦ ਜਿਹੜੀ ਮੈਂ ਗੱਲ ਕਰ ਰਿਹਾ ਕਿ ਜਿਹੜੀ ਦੁਨੀਆ ਆ ਬਹੁਤ ਜ਼ਿਆਦਾ ਖਤਰਨਾਕ ਪਲੇਸ ਆਉਣ ਵਾਲੇ ਦਿਨਾਂ ਦੇ ਵਿੱਚ, ਜਾਂ ਕਹਿ ਲਓ ਕਿ ਇਸ ਘਟਨਾ ਤੋਂ ਬਾਅਦ ਉਹ ਬਣਦੀ ਜਾ ਰਹੀ ਆ, ਤੇ ਵਰਲਡ ਕਮਿਊਨਿਟੀ ਇਹਦੇ ਤੇ ਕੀ ਕਹਿ ਰਹੀ ਆ, ਇਹ ਸਭ ਕਾਸੇ ਤੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh. ਤੇ ਇਹ ਜਿਹੜੀ ਅੱਜ ਘਟਨਾ ਵਾਪਰੀ ਆ ਜੀ, ਇਹਨੇ ਤਕਰੀਬਨ ਕਹਿ ਲਓ ਕਿ ਜਿੰਨੇ ਵੀ ਰਾਈਟ ਮਾਈਂਡਡ ਲੋਕ ਨੇ ਦੁਨੀਆ ਦੇ, ਸਾਰਿਆਂ ਨੂੰ ਚਿੰਤਤ ਕੀਤਾ ਇਸ ਚੀਜ਼ ਨੂੰ ਲੈ ਕੇ। ਸੋ ਜਿਵੇਂ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਇਹ ਘਟਨਾ ਵਾਪਰੀ ਕਿੱਦਾਂ ਤੇ america ਨੇ ਇਹ ਕਹਿ ਲਓ ਕਿ ਅਚੀਵ ਕਿੱਦਾਂ ਕੀਤਾ। ਹੁਣ ਅੱਛਾ, ਇੱਕ ਦੋ ਗੱਲਾਂ ਇਹਨਾਂ ਨੇ ਬੜੀਆਂ ਸਪਸ਼ਟ ਕਰ ਦਿੱਤੀਆਂ ਨੇ TRUMP ਸਾਹਿਬ ਨੇ। ਪਹਿਲਾਂ ਇਹ ਲੱਗਦਾ ਸੀਗਾ ਕਿ ਜਿਹੜਾ venezuela ਆ, ਕਿਉਂਕਿ ਉੱਥੇ ਦੀ ਇੱਕ ਆਪੋਜੀਸ਼ਨ ਲੀਡਰ ਆ ਜਿਹਨੂੰ ਕਿ ਨੋਬਲ ਪੀਸ ਪ੍ਰਾਈਜ਼ ਵੀ ਮਿਲਿਆ ਤੇ donald TRUMP ਦੀ ਕਾਫੀ ਕਹਿ ਲਓ ਕਿ ਉਹ ਪ੍ਰਸ਼ੰਸਕ ਵੀ ਆ, ਤੇ ਲੱਗਦਾ ਇਦਾਂ ਸੀਗਾ ਕਿ ਇਸ ਤੋਂ ਬਾਅਦ TRUMP ਸਾਹਿਬ ਉਹਨੂੰ ਲੈ ਕੇ ਆਉਣਗੇ ਤੇ ਉਹ ਜਨਤਾ ਦਾ ਗੁੱਸਾ ਵੀ ਥੋੜਾ ਜਿਹਾ, ਜਿਨ੍ਹਾਂ ਲੋਕਾਂ ਨੂੰ ਗੁੱਸਾ ਹੋਊਗਾ, ਕਿਉਂਕਿ ਇਹ venezuela ਦੇ ਵਿੱਚ ਨਾ ਅਸਲ ਦੇ ਵਿੱਚ ਕੀ ਆ ਕਿ ਇਹ ਜਿਹੜਾ ਡਿਕਟੇਟਰ ਆ, ਇਹ ਦੱਸਦੇ ਆ ਕਿ ਚੋਣਾਂ ਵੀ ਹਾਰ ਗਿਆ ਸੀਗਾ, ਬੜੇ ਖੁੱਲੇ ਤਰੀਕੇ ਨਾਲ ਇਹਨੇ ਧਾਂਦਲੀ ਕੀਤੀ ਤੇ ਧੱਕੇ ਨਾਲ ਆ ਕੇ ਮੁੜ ਕੇ ਸੱਤਾ ਦੇ ਵਿੱਚ ਬਹਿ ਗਿਆ। ਜਿਸ ਤਰੀਕੇ ਦੀਆਂ ਗੱਲਾਂ ਅਸੀਂ ਪਾਕਿਸਤਾਨ ਦੇ ਵਿੱਚ ਸੁਣਦੇ ਆ ਤੇ ਵੀ ਬਿਲਕੁਲ ਕਹਿ ਲਓ ਕਿ ਹਾਰੇ ਹੋਏ, ਜਿੱਦਾਂ ਪਾਕਿਸਤਾਨ ਦੇ ਵਿੱਚ ਕਿਹਾ ਜਾ ਰਿਹਾ ਨਾ ਕਿ 17 ਸੀਟਾਂ ਵਾਲੀ ਪਾਰਟੀ ਨੂੰ ਜਿਹੜਾ ਪਾਕਿਸਤਾਨ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਦਿੱਤੀ ਆ, ਤੇ ਇਸੇ ਤਰੀਕੇ ਨਾਲ venezuela ਦੇ ਵਿੱਚ ਦੱਸਦੇ ਆ ਕਿ ਜਿਹੜਾ maduro ਸੀਗਾ, ਬਿਲਕੁਲ ਚੋਣਾਂ ਇਹ ਹਾਰ ਗਿਆ ਸੀਗਾ, ਪਰ ਧੱਕੇ ਨਾਲ ਇਹਨੇ ਆ ਕੇ ਧਾਂਦਲੀ ਕਰਕੇ ਫਿਰ ਤੋਂ ਕਬਜ਼ਾ ਸੱਤਾ ਦੇ ਉੱਤੇ ਕਰ ਲਿਆ। ਸੋ ਇਸ ਕਰਕੇ ਲੋਕਾਂ ਦੇ ਉੱਤੇ ਵੈਸੇ ਵੀ ਰਾਜ ਇਹ ਡੰਡੇ ਨਾਲ ਕਰ ਰਿਹਾ ਸੀਗਾ, ਸੋ ਲੋਕਾਂ ਦੇ ਵਿੱਚ ਕੋਈ ਖਾਸ ਇਹਦੇ ਲਈ ਪਿਆਰ ਪਿਊਰ ਹੈ ਨਹੀਂ। ਸੋ ਇਸ ਕਰਕੇ ਜਿਹੜਾ ਵੀ ਲੋਕੀ ਕਿੰਨਾ ਕੁ ਇਹਦੇ ਹੱਕ ਦੇ ਵਿੱਚ ਆਉਂਦੇ ਨੇ, ਹਜੇ ਬਾਅਦ ਦੀ ਗੱਲ ਆ। ਤੇ ਪਰ ਇਹਦਾ ਆਪਣਾ ਮੁਲਕ, ਜਿਹੜੇ ਇਹਦੇ ਬਾਅਦ ਵਾਲੀ ਟੀਮ ਆ, ਵਾਈਸ ਪ੍ਰੈਜ਼ੀਡੈਂਟ, ਉਹ ਤਾਂ ਇਸ attack ਨੂੰ ਜਿਹੜਾ ਇਹੀ ਕਹਿ ਰਹੇ ਨੇ ਕਿ ਬੜਾ ਨਿੰਦਾ ਯੋਗ ਆ ਤੇ ਅਸੀਂ ਇਹਦੀ ਜਿਹੜਾ ਜਵਾਬ ਵੀ ਦੇਵਾਂਗੇ ਜਾਂ ਐਮਰਜੈਂਸੀ ਵੀ ਡਿਕਲੇਅਰ ਕੀਤੀ ਹੋਈ ਆ ਉਹਨਾਂ ਨੇ। ਪਰ ਉਹ ਹਜੇ ਤੱਕ ਦਾ ਕੁਝ ਨਹੀਂ ਪਤਾ ਕਿ venezuela ਨੇ ਕੀ ਕਰਨਾ। ਤੇ ਇਹ ਗੱਲ TRUMP ਨੇ ਸਾਫ਼ ਕਰ ਦਿੱਤੀ ਹੈ ਕਿ ਜਿਹੜੀ ਇਹਦੀ ਪ੍ਰਸ਼ੰਸਕ ਨੋਬਲ ਪੀਸ ਪ੍ਰਾਈਜ਼ ਵਿਨਰ ਜਿਹੜੀ ਮਾਰੀਆ ਉਹਨਾਂ ਦਾ I think ਨਾਮ ਆ, ਜਿਹੜੀ ਲੇਡੀ ਆ ਜਿਹਨੂੰ ਕਿ ਨੋਬਲ ਪੀਸ ਪ੍ਰਾਈਜ਼ ਮਿਲਿਆ, ਵੀ ਉਹਨੂੰ TRUMP ਸਾਹਿਬ ਨਹੀਂ ਚਾਹੁੰਦੇ ਉਹ ਆ ਕੇ ਗੱਦੀ ਤੇ ਬੈਠੇ। donald trump ਨੇ ਕਹਿ ਦਿੱਤਾ ਕਿ ਅਸੀਂ venezuela ਨੂੰ ਚਲਾਉਣਾ। ਜਦੋਂ ਪੁੱਛਿਆ ਗਿਆ ਕਿ ਤੁਸੀਂ ਮਤਲਬ ਕਿਹਨਾਂ ਨੇ, ਕਹਿੰਦਾ ਆਹ ਬੰਦੇ ਜਿਹੜੇ ਮੇਰੇ ਪਿੱਛੇ ਖੜੇ ਆ, ਇਹਨਾਂ ਨੇ venezuela ਨੂੰ ਚਲਾਉਣਾ, ਤੇ ਕਿਉਂਕਿ ਜਦ ਤੱਕ ਸਾਡੇ ਹਿਸਾਬ ਕਿਤਾਬ ਦਾ ਬੰਦਾ ਨਹੀਂ ਆ ਜਾਂਦਾ, ਸਾਰਾ ਕੁਝ ਠੀਕ ਠਾਕ ਨਹੀਂ ਹੋ ਜਾਂਦਾ, ਉਦ ਤੱਕ ਅਸੀਂ ਚਲਾਵਾਂਗੇ। ਮਤਲਬ ਕਿ TRUMP ਹੀ ਪ੍ਰੈਜ਼ੀਡੈਂਟ ਆ venezuela ਦਾ ਵੀ। ਤੇ ਅੱਛਾ, ਇਹ ਜਿਹੜਾ ਆਪਰੇਸ਼ਨ ਦਾ ਨਾਮ ਇਹਨਾਂ ਨੇ ਰੱਖਿਆ ਜੀ ਆਪਰੇਸ਼ਨ ਐਬਸੋਲੂਟ ਰਿਜ਼ੋਲਵ। ਸ਼ਨੀਵਾਰ ਸਵੇਰੇ ਸਵੇਰੇ US ਦੇ ਵੱਲੋਂ ਇੱਕ ਲਾਰਜ ਸਕੇਲ ਜਿਹੜੀਆਂ ਸਟ੍ਰਾਈਕਸ ਆ ਇਹ venezuela ਦੇ ਮਿਲਟਰੀ ਟਾਰਗੇਟਸ ਦੇ ਉੱਤੇ, ਇਹ ਜਿਹੜਾ ਇਹਨਾਂ ਦੀ ਰਾਜਧਾਨੀ ਆ venezuela ਦੀ ਕਾਰਾਕਾਸ, ਉਹਦੇ ਜਿਹੜਾ ਉੱਤੇ ਇਹ ਮਿਲਟਰੀ ਸਟ੍ਰਾਈਕਸ ਕੀਤੀਆਂ ਗਈਆਂ। ਜਿਹੜੇ ਚਸ਼ਮਦੀਦ ਨੇ ਉਹਨਾਂ ਦੇ ਮੁਤਾਬਕ ਕਾਰਾਕਾਸ ਦੇ ਅੰਦਰ ਕੋਈ 1:50 ਤੋਂ ਲੈ ਕੇ 2 ਵਜੇ ਦੇ ਦਰਮਿਆਨ ਸਵੇਰੇ ਸਥਾਨਕ ਸਮੇਂ venezuela ਦੇ ਵਿੱਚ ਜਿਹੜੇ ਐਕਸਪਲੋਜਨਸ, ਮਤਲਬ ਕਿ ਧਮਾਕੇ ਸੁਣਾਈ ਦਿੱਤੇ ਗਏ। ਇਹਨਾਂ ਨੇ america ਨੇ ਆਪਣੇ 150 ਤੋਂ ਜ਼ਿਆਦਾ ਏਅਰਕ੍ਰਾਫਟ ਜਿਹੜੇ ਆ ਇਹਦੇ ਵਿੱਚ ਡਿਪਲੋਏ ਕੀਤੇ ਹੋਏ ਸੀਗੇ, ਫਾਈਟਰ ਜੈਟ, ਬੰਬਰਸ, ਸਰਵੇਲੈਂਸ ਤੇ ਇਲੈਕਟ੍ਰੋਨਿਕ ਵਾਰਫੇਅਰ ਜਿਹੜਾ ਏਅਰਕ੍ਰਾਫਟ ਆ ਉਹ ਸਾਰੇ ਜਿਹੜੇ ਡਿਪਲੋਏ ਕੀਤੇ ਹੋਏ ਸੀਗੇ, helicopters ਜਿਹਦੇ ਵਿੱਚ ਚਿਨੂਕਸ, ਇਹ ਚਿਨੂਕਸ ਨੂੰ ਦੇਖ ਕੇ ਕਈ ਐਕਸਪਰਟ ਜਿਹੜੇ ਦੱਸ ਰਹੇ ਸੀਗੇ ਵੀ ਇਹ ਡੈਫੀਨਿਟਲੀ america ਦੇ ਇਸ ਖਿੱਤੇ ਦੇ ਵਿੱਚ america ਦੇ ਕੋਲ ਹੀ ਇਹ ਹੈਲੀਕਾਪਟਰ ਆ। ਤੇ american forces, ਜਦੋਂ ਹਜੇ ਪਤਾ ਨਹੀਂ ਸੀ ਲੱਗ ਰਿਹਾ ਵੀ ਕੀ ਹੋ ਰਿਹਾ venezuela ਦੇ ਅੰਦਰ, ਵੀ american forces ਉਹਨਾਂ ਨੇ ਕਬਜ਼ਾ ਕੀਤਾ ਹੋਇਆ venezuela ਦੀ ਫਿਜ਼ਾ ਦੇ ਉੱਤੇ। ਅਪਾਚੀਜ਼ ਵੀ ਯੂਜ਼ ਕੀਤੇ ਆ, ਡਰੋਨਸ ਬਹੁਤ ਜ਼ਿਆਦਾ ਯੂਜ਼ ਕੀਤੇ ਆ। US ਦੀ ਸਭ ਤੋਂ ਤਗੜੀ ਜਿਹੜੀ ਫੋਰਸ ਮੰਨੀ ਜਾਂਦੀ ਆ ਸਪੈਸ਼ਲ ਆਪਰੇਸ਼ਨਸ ਦੇ ਲਈ, ਉਹ ਡੈਲਟਾ ਫੋਰਸ ਮੰਨੀ ਜਾਂਦੀ ਆ। ਸੋ ਡੈਲਟਾ ਫੋਰਸ ਨੂੰ ਇਹਦੇ ਵਿੱਚ ਦੱਸਦੇ ਆ ਤੇ ਉਹਦੀ ਜਿਹੜਾ ਉਹਦਾ ਇਸਤੇਮਾਲ ਕੀਤਾ ਗਿਆ। ਤਕਰੀਬਨ ਸਾਰੇ ਮਰੀਨਜ਼, ਨੇਵੀ, ਜਿੰਨੇ ਵੀ ਏਅਰ ਫੋਰਸ ਸੀਗਾ, ਉਹਨਾਂ ਸਾਰਿਆਂ ਤੋਂ ਮਦਦ ਲਈ ਗਈ। ਤੇ ਉਸ ਤੋਂ ਪਹਿਲਾਂ ਜਿਹੜਾ ਇੰਟੈਲੀਜੈਂਸ ਏਜੰਸੀ ਆ america ਦੀ, CIA ਕਹਿ ਲਓ ਜਾਂ ਬਾਕੀ ਜਿਹੜੀਆਂ ਇਹਨਾਂ ਦੇ ਜਿਹੜੇ ਇੰਟੈਲੀਜੈਂਸ ਗੈਦਰਿੰਗ ਆਪਰੇਸ਼ਨ ਜਿੰਨੇ ਵੀ ਇਹ ਕਰਦੇ ਆ, ਉਹਨਾਂ ਦੇ ਵੱਲੋਂ ਪ੍ਰੋਪਰ ਇਹ ਜਾਣਕਾਰੀ ਦਿੱਤੀ ਗਈ ਕਿ ਇਹ ਖੁਦ ਉਹਨਾਂ ਦੇ ਜਨਰਲਸ ਨੇ ਜਿਹੜਾ ਦੱਸਿਆ ਵੀ ਕੀ ਖਾਂਦਾ, ਕਿੱਥੇ ਜਾਂਦਾ maduro, ਕਿਹਦੇ ਨਾਲ ਰਹਿੰਦਾ, ਕਿਹੜੇ ਘਰ 'ਚ ਰਹਿੰਦਾ, ਕਿੰਨੇ ਵਜੇ ਕੀ ਕਰਦਾ, ਕਿਹੜਾ ਕੱਪੜਾ ਪਾਉਂਦਾ, ਸਾਰੀਆਂ ਜਾਣਕਾਰੀਆਂ ਜਿੱਦਾਂ ਆਪਾਂ ਫਿਲਮਾਂ 'ਚ ਅਕਸਰ ਦੇਖਦੇ। ਮਾਈਕਲ ਕਲਾਰਕ ਜਿਹੜੇ ਸਕਾਈ ਨਿਊਜ਼ ਦੇ ਉੱਤੇ ਜਿਹੜਾ ਇਹ ਡਿਫੈਂਸ ਨੂੰ ਦੇਖਦੇ ਨੇ, ਇਹ ਐਕਸਪਰਟ ਨੇ ਇਹਦੇ, ਉਹਨਾਂ ਨੇ ਇਹ ਗੱਲ ਕਹੀ ਆ ਤੇ ਕਿ ਜੋ ਕਿ ਬਹੁਤ ਆਬਵੀਅਸ ਵੀ ਆ ਕਿ nicolas maduro ਦੇ ਨਾ ਸਿਰਫ ਬਾਹਰਲੇ america ਵਾਲੇ ਲਗਾਤਾਰ ਧਮਕੀਆਂ ਦੇ ਰਹੇ ਸੀਗੇ, ਅੰਦਰੂਨੀ ਮੁਲਕ ਦੇ ਵਿੱਚ ਵੀ, ਕਿਉਂਕਿ ਬੜਾ ਧੱਕੇ ਨਾਲ ਉਹਨੇ ਕਬਜ਼ਾ ਕੀਤਾ ਹੋਇਆ ਸੀ ਸੱਤਾ ਦੇ ਉੱਤੇ, ਡੰਡੇ ਦੇ ਨਾਲ ਰਾਜ ਕਰ ਰਿਹਾ ਸੀਗਾ, ਗੈਂਗਸ ਨੇ ਉੱਥੇ venezuela ਦੇ ਅੰਦਰ, drug ਕਾਰਟਲਸ ਨੇ, ਬਹੁਤ ਜ਼ਿਆਦਾ ਉਹਨੂੰ ਖਤਰਾ ਸੀਗਾ। ਸੋ ਇਸ ਕਰਕੇ ਉਹਦੀ ਸਿਕਿਉਰਿਟੀ ਬਹੁਤ ਹੀ ਜ਼ਿਆਦਾ ਸੀਗੀ। ਵਨ ਆਫ ਦਾ ਜਿਹੜਾ ਟੌਪੈਸਟ ਅਰਥ ਦੇ ਉੱਤੇ, ਇਸ ਧਰਤੀ ਦੇ ਉੱਤੇ ਜਿਹਨੂੰ ਸਭ ਤੋਂ ਵਧੀਆ ਤਰੀਕੇ ਨਾਲ ਪ੍ਰੋਟੈਕਟ ਕੀਤਾ ਜਾਂਦਾ ਨਾ, ਉਹਨਾਂ ਦੇ ਟੌਪ ਦੇ 5-10 ਬੰਦਿਆਂ ਦੇ ਵਿੱਚੋਂ maduro ਇੱਕ ਸੀ। ਪਰ ਜਾਂ ਤਾਂ ਫਿਰ ਜਿਹੜੀ ਗੱਲ ਮੈਂ ਕਹਿ ਰਿਹਾ ਕਿ ਮੈਨੂੰ ਵੀ ਲੱਗਦਾ ਜਾਂ ਐਕਸਪਰਟਸ ਨੂੰ ਵੀ ਲੱਗਦਾ ਵੀ ਜਾਂ ਤਾਂ ਵਿੱਚੋਂ ਕੋਈ ਕਹਿ ਲਓ ਕਿ ਇਹਨਾਂ ਨੇ ਇੰਟੈਲੀਜੈਂਸ ਏਜੰਸੀ ਨੇ ਬਹੁਤ ਵਧੀਆ ਤਰੀਕੇ ਨਾਲ ਕਿਸੇ ਨੂੰ ਪੱਟ ਲਿਆ, ਕਿਸੇ ਨੂੰ ਵਿੱਚੋਂ ਨਾਲ ਰਲਾ ਲਿਆ। ਉਹ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਗੱਲਾਂ ਖੁੱਲ੍ਹ ਜਾਣੀਆਂ ਕਿ ਜਿਹੜਾ ਉੱਥੇ ਦਾ ਐਡਮਿਨਿਸਟ੍ਰੇਸ਼ਨ ਹੈ ਉਹ ਕਿੱਦਾਂ ਕੰਮ ਕਰਦਾ। ਜੇ ਤਾਂ america ਦੇ ਖਿਲਾਫ ਆਉਂਦਾ, ਸੜਕਾਂ ਤੇ ਉਤਰਦਾ ਜਾਂ ਕੋਈ ਇਹਨਾਂ ਦੇ ਖਿਲਾਫ ਹਮਲੇ ਵਗੈਰਾ ਕਰਦਾ, ਫਿਰ ਤਾਂ ਲੱਗ ਜਾਣਾ ਪਤਾ ਕਿ ਇਹਨਾਂ ਨੇ ਧੱਕਾ ਜਾ ਕੇ ਕੀਤਾ। ਨਹੀਂ ਤਾਂ ਜੇਕਰ ਉਹ ਚੁੱਪ ਕਰਕੇ ਬਹਿ ਜਾਂਦੇ ਆ ਤਾਂ ਤੁਸੀਂ I think ਮੰਨਿਆ ਜਾ ਸਕਦਾ ਕਿ ਵਿੱਚੋਂ ਕੋਈ ਰਲ ਵੀ ਗਿਆ ਹੋਵੇ ਇਹਨਾਂ ਦੇ ਨਾਲ, ਕਿਉਂਕਿ ਇਦਾਂ ਦੇ ਲੋਕਾਂ ਦੇ ਫਿਰ ਦੁਸ਼ਮਣ ਵੀ ਬਹੁਤ ਹੁੰਦੇ ਆ। ਤੋ ਹਜੇ ਇਹ ਸਥਿਤੀਆਂ ਸਪਸ਼ਟ ਨਹੀਂ ਹੈਗੀਆਂ ਕਿ ਉਹ ਜਿਹੜੀ ਉੱਥੇ ਵਾਈਸ ਪ੍ਰੈਜ਼ੀਡੈਂਟ maduro ਤੋਂ ਬਾਅਦ ਆ ਜਾਂ ਜਿਹੜੇ ਉੱਥੇ ਮੰਤਰੀ ਸੰਤਰੀ ਬਚੇ ਆ ਵੀ ਕੀ ਉਹਨਾਂ ਨੇ america ਦੇ ਖਿਲਾਫ ਜਾਣਾ। ਉਹ ਆਪਣੇ ਲੋਕਾਂ ਨੂੰ ਤਾਂ ਕਹਿ ਰਹੇ ਨੇ ਕਿ ਸੜਕਾਂ ਤੇ ਉਤਰੋ, ਇਹਨਾਂ ਦਾ ਵਿਰੋਧ ਕਰੋ, ਪਰ ਕੀ ਮਿਲਟਰੀ ਨੂੰ ਲੈ ਕੇ america ਦੇ ਖਿਲਾਫ ਨਿਕਲਦੇ ਆ ਜਾਂ ਨਹੀਂ ਨਿਕਲਦੇ? america ਵਾਲਿਆਂ ਨੇ, TRUMP ਸਾਹਿਬ ਨੇ ਇਹ ਕਿਹਾ ਕਿ ਸੈਕੰਡ ਵੇਵ ਸਾਡੀ ਉਦੋਂ ਵੀ ਤਗੜੀ ਤਿਆਰ ਆ, ਪਹਿਲਾਂ ਤੋਂ ਤਿਆਰ ਸੀ, ਸਾਨੂੰ ਲੋੜ ਨਹੀਂ ਪਈ, ਪਰ ਉਹ ਕਹਿ ਲਓ ਕਿ ਤਿਆਰ ਬਰ ਤਿਆਰ ਬੈਠੇ ਨੇ ਜੇਕਰ ਸਾਡੇ ਖਿਲਾਫ ਕੁਝ ਹੁੰਦਾ। ਸੋ ਖੈਰ ਇਹ ਜਾਂਦੇ ਨੇ ਉੱਥੇ ਤੇ ਜੇ ਮੈਂ ਕਿਹਾ ਕਿ america ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ, ਦੋ ਕੁ ਜਣੇ ਇਹਨਾਂ ਦੇ ਸੋਲਜਰ ਜਿਹੜੇ ਫੱਟੜ ਹੋਏ ਨੇ, ਇੱਕ ਸ਼ਾਇਦ ਇਹਨਾਂ ਦਾ ਏਅਰਕ੍ਰਾਫਟ ਜਿਹੜਾ ਖਰਾਬ ਹੋਇਆ, ਅਦਰਵਾਈਜ਼ ਕੋਈ ਕੈਜੁਅਲਿਟੀ ਨਹੀਂ ਹੋਈ ਅਮਰੀਕਨ ਸਾਈਡ ਦੇ ਉੱਤੇ। ਜਾ ਕੇ ਇਹਨਾਂ ਨੇ ਬਹੁਤ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ one of the finest operation ਜਿਹੜਾ america ਦੇ ਵੱਲੋਂ ਕੀਤਾ ਗਿਆ। ਮੈਂ ਪਿਛਲੀ ਗੱਲਬਾਤ ਦੇ ਵਿੱਚ ਵੀ ਦੱਸਿਆ ਸੀਗਾ ਕਿ ਤਕਰੀਬਨ ਲੱਖ ਤੋਂ ਉੱਤੇ ਇਹਨਾਂ ਦੀ ਫੌਜ ਆ, 2 ਲੱਖ ਤੋਂ ਉੱਤੇ ਇਹਨਾਂ ਦੇ ਜਿਹੜੇ ਆ ਪੈਰਾਮਿਲਟਰੀ ਫੋਰਸਸ ਨੇ venezuela ਦੀਆਂ, ਤੇ ਉੱਥੇ ਵਨ ਆਫ ਦਾ ਟੌਪੈਸਟ ਜਿਹੜੇ ਬੰਦਿਆਂ ਦੇ ਵਿੱਚੋਂ ਇੱਕ ਅਰਥ ਦੇ ਉੱਤੇ ਜਿਹਨੂੰ ਕਿ ਪ੍ਰੋਟੈਕਟ ਕੀਤਾ ਜਾ ਰਿਹਾ ਸੀਗਾ, ਉਹਨੂੰ america ਵਾਲੇ ਜਾ ਕੇ ਜਾਂਦੇ ਨੇ ਤੇ ਚੱਕ ਕੇ ਲੈ ਆਉਂਦੇ ਨੇ। ਸਿੱਧੇ ਪੱਧਰੇ ਸ਼ਬਦਾਂ ਦੇ ਵਿੱਚ ਇਹ ਆ, ਉਹ ਗਈਆਂ ਫੋਰਸਸ, ਉਹਨਾਂ ਨੇ ਚੱਕ ਕੇ ਲੈ ਆਂਦਾ ਬਿਲਕੁਲ ਫਿਲਮੀ ਸਟਾਈਲ ਦੇ ਵਿੱਚ। ਇਹਦੇ ਵਿੱਚ ਕਿਸੇ ਨੂੰ ਕੋਈ ਵੀ ਸ਼ੰਕਾ ਨਹੀਂ ਹੋਣਾ ਚਾਹੀਦਾ ਕਿ ਬਿਲਕੁਲ ਫਿਲਮੀ ਸਟਾਈਲ ਦੇ ਵਿੱਚ ਜਾ ਕੇ ਉਹ ਚੱਕ ਕੇ ਉਹਨੂੰ ਲੈ ਆ। TRUMP ਵੀ ਕਹਿ ਰਿਹਾ ਕਿ ਇਦਾਂ ਦੀ ਪਾਵਰ ਕਿਸੇ ਕੋਲ ਹੋਰ ਕੋ ਹੈ ਵੀ ਨਹੀਂ ਗੀ america ਦੀ, ਜਿੱਡੀ ਮਿਲਟਰੀ ਦੀ ਆ। ਮੈਨੂੰ ਲੱਗਦਾ ਇਹਦੇ ਵਿੱਚ ਵੀ ਕੋਈ ਜਿਹੜੀ ਅਤਕਥਨੀ ਨਹੀਂ ਹੈਗੀ, ਅਮਰੀਕਨ ਮਿਲਟਰੀ ਦੇ ਬਰਾਬਰ ਦੀ ਮਿਲਟਰੀ ਇਸ ਵੇਲੇ ਕੋਈ ਦੁਨੀਆ ਦੇ ਵਿੱਚ ਹੈ ਨਹੀਂ, ਇਹ ਵੀ ਸਾਰਿਆਂ ਨੂੰ ਪਤਾ ਹੀ ਆ। ਤੇ ਨਾ ਉਹ ਕਹਿੰਦਾ ਇਦਾਂ ਕੋਈ ਕਰ ਸਕਦਾ। ਇਹ ਸਵਾਲ ਆ ਵੀ ਇਦਾਂ ਕੋਈ ਕਰਨਾ ਵੀ ਚਾਹੁੰਦਾ ਹੋਰ ਬਈ ਇਸ ਲੈਵਲ ਤੇ ਜਾ ਕੇ, ਜਾਂ ਕੋਈ ਜੇਕਰ ਕਰੂਗਾ ਤਾਂ ਉਹਦੀ ਕੀ ਲੋਕੀ ਉਹਨੂੰ ਦੁਨੀਆ ਉਹਦੇ ਤੇ ਕਿਸ ਤਰੀਕੇ ਨਾਲ ਰਿਐਕਟ ਕਰੂਗੀ। ਸੋ ਇਸ ਸਮੇਂ ਦੀਆਂ ਸਥਿਤੀਆਂ ਇਹ ਨੇ ਜੀ। ਇਹ ਜਿਹੜਾ nicolas maduro ਆ, ਜਿਹੜਾ ਕਿ ਕੱਲ੍ਹ ਤੱਕ venezuela ਦਾ ਰਾਸ਼ਟਰਪਤੀ ਸੀ ਤੇ ਉਸ ਖਿੱਤੇ ਦੇ ਵਿੱਚ ਵਨ ਆਫ ਦਾ ਜਿਹੜਾ ਟੌਪ ਬੰਦਿਆਂ ਦੇ ਵਿੱਚੋਂ ਇੱਕ ਸੀਗਾ, ਮੁਲਕ ਦਾ ਕਰਤਾ ਧਰਤਾ ਸੀ ਤੇ ਉਹਦੀ ਵਾਈਫ ਸੀਗੀ, ਉਹ ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਉਹਨਾਂ ਨੂੰ ਲੈ ਆਂਦਾ ਆ, ਉੱਥੇ america 'ਚ ਪਹੁੰਚ ਗਏ ਨੇ ਤੇ ਉਹਨਾਂ ਦੇ ਉੱਤੇ ਕੇਸ ਅਦਾਲਤ ਦੇ ਅੰਦਰ, ਨਿਊਯਾਰਕ ਦੇ ਅੰਦਰ ਜਾਂ ਜਿੱਥੇ ਵੀ america ਦੇ ਵਿੱਚ ਚਲਾਇਆ। ਦੁਨੀਆ ਨੇ ਇਹਦੇ ਉੱਤੇ ਕੀ ਕਿਹਾ?
ਜਿਹੜਾ ਸਾਡੇ ਯੂਕੇ ਵਾਲੇ ਆ, ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਵਿੱਚ ਇਨਵੋਲਵ ਨਹੀਂ ਸੀਗੇ, ਪਰ ਪ੍ਰਧਾਨ ਮੰਤਰੀ ਨੇ ਇਹਦੀ ਜਿਹੜੀ ਆ ਕਹਿ ਲਓ ਕਿ ਇਹਨਾਂ ਨੂੰ ਕੰਡੈਮ ਕਰਨ ਤੋਂ ਬਚੇ ਨੇ। ਜਿਹੜਾ ਇਸੇ ਤਰੀਕੇ ਦਾ ਐਵੇਂ ਕਹਿ ਲਓ ਕਿ ਤਤਾ ਠੰਡਾ ਜਿਹਾ ਬਿਆਨ ਯੂਐਨ ਦੇ ਵੱਲੋਂ ਵੀ ਆਇਆ ਤੇ ਬਾਕੀ ਜਿਹੜੇ ਲੈਟਿਨ ਅਮਰੀਕਨਸ ਕੰਟਰੀ ਨੇ, ਉਹਨਾਂ ਨੇ ਬੜੇ ਸਖਤੀ ਨਾਲ ਇਹਦੀ ਨਿੰਦਾ ਕੀਤੀ ਆ। ਚਾਈਨਾ ਨੇ ਵੀ ਇਹਦੀ ਨਿੰਦਾ ਕੀਤੀ ਆ, ਰਸ਼ੀਆ ਨੇ ਵੀ ਇਹਨੂੰ ਗਲਤ ਦੱਸਿਆ ਤੇ ਵੀ ਉਹ ਕਹਿ ਰਹੇ ਨੇ ਵੀ ਇਹ ਅੰਤਰਰਾਸ਼ਟਰੀ ਜਿਹੜੇ ਕਾਨੂੰਨ ਆ, ਜਿਹੜੇ ਨਿਯਮ ਆ, ਉਹਨਾਂ ਦੀ ਬੜੀ ਸਿੱਧੀ ਤੇ ਖੁੱਲ੍ਹੀ ਉਲੰਘਣਾ ਆ। ਤੇ ਇਹਦੇ ਵਿੱਚ ਮੈਨੂੰ ਲੱਗਦਾ ਕੁਝ ਗਲਤ ਵੀ ਨਹੀਂ ਹੈਗਾ ਕਿ ਇਹ ਬਿਲਕੁਲ ਅੰਤਰਰਾਸ਼ਟਰੀ ਕਾਨੂੰਨ ਦੀ ਬਹੁਤ ਸਿੱਧੀ ਤੇ ਖੁੱਲ੍ਹੀ ਉਲੰਘਣਾ ਆ। ਇਹ ਹੁਣ ਇਦਾਂ ਦੀ ਗੱਲ ਹੈ, ਇੱਥੇ ਕਈ ਲੋਕੀ ਕਹਿਣਗੇ ਜੀ maduro ਨੇ ਬਹੁਤ ਲੋਕਾਂ ਨੂੰ ਮਾਰਿਆ, maduro drug ਭੇਜਦਾ ਸੀ america ਦੇ ਅੰਦਰ। ਚਲੋ ਆਪਾਂ ਮੰਨ ਵੀ ਲਈਏ, ਕਿਉਂਕਿ donald trump ਕੋਈ ਤੱਥ ਤਾਂ ਦਿੰਦਾ ਨਹੀਂ ਹੁੰਦਾ, ਨਾ ਉਹਨੇ ਫੈਕਟ ਦੇਣੇ ਆ, ਨਾ ਉਹਨੇ ਕੋਈ ਫਿਗਰਸ ਦੇਣੇ ਆ, ਉਹਨੇ ਉੱਦਾਂ ਹੀ ਗੱਲਾਂ ਕਹਿ ਦੇਣੀਆਂ। ਉਹ ਬਾਅਦ ਵਿੱਚ ਵਿਚਾਰੇ ਉੱਥੇ ਜਿਹੜੇ ਮੀਡੀਆ ਵਾਲੇ ਲੱਗੇ ਰਹਿੰਦੇ ਵੀ ਕਿੰਨਾ ਸੱਚ ਬੋਲਿਆ, ਕਿੰਨਾ ਝੂਠ ਬੋਲਿਆ। ਉਹ ਤਾਂ ਹਜੇ ਤੱਕ ਕਹੀ ਜਾਂਦਾ ਕਿ ਜਦੋਂ ਬਾਈਡਨ ਜਿੱਤਿਆ ਮੈਨੂੰ ਧੱਕੇ ਨਾਲ ਹਰਾਇਆ ਗਿਆ ਸੀਗਾ। ਹਜੇ ਤੱਕ ਇੱਕ ਸਬੂਤ ਅੱਜ ਤੱਕ ਉਹਨਾਂ ਨੇ ਪੇਸ਼ ਨਹੀਂ ਕੀਤਾ। ਸਾਲ ਤੋਂ ਹਕੂਮਤ ਦੇ ਵਿੱਚ ਵੀ ਆ, ਹਜੇ ਵੀ ਕੋਈ ਸਬੂਤ ਨਹੀਂ ਪੇਸ਼ ਕੀਤਾ, ਪਰ ਕਹੀ ਇਹ ਜਾਂਦਾ ਕਿ ਮੈਨੂੰ ਹਰਾਤਾ ਸੀ ਇਹਨਾਂ ਨੇ ਧੱਕੇ ਨਾਲ, ਮੈਂ ਤਾਂ ਜਿੱਤ ਗਿਆ ਸੀ ਉਦੋਂ। ਸੋ ਖੈਰ ਉਹ ਕਹਿ ਰਿਹਾ ਕਿ ਬਹੁਤ ਸਾਰੇ ਜਿਹੜੇ ਡਰੱਗਸ ਦੇ ਕਰਕੇ america ਦੇ ਵਿੱਚ ਇਹਦੇ ਕਰਕੇ ਮੌਤਾਂ ਹੋ ਰਹੀਆਂ ਸੀਗੀਆਂ। ਚਲੋ ਆਪਾਂ ਸਾਰਾ ਮੰਨ ਲਿਆ। ਇਹ ਸਿਨੈਰੀਓ ਇਸ ਸਮੇਂ ਇਹ ਆ ਕਿ ਜਿੱਦਾਂ ਆਪਾਂ ਕਈ ਵਾਰ ਦੇਖਦੇ ਆ ਨਾ ਕਿ ਕੋਈ ਬੰਦਾ ਰੇਪ ਕਰਦਾ, ਬਲਾਤਕਾਰ ਕਰਦਾ, ਉਹਦੇ ਨਾਲ ਪੂਰੀ ਜਿਹੜਾ ਮੁਲਕ ਦੇ ਵਿੱਚ ਇੱਕ ਮਾਹੌਲ ਬਣ ਜਾਂਦਾ ਕਿ ਨਹੀਂ ਨਹੀਂ, ਇਸ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਆ, ਜਾਂ ਆਪਾਂ ਦੇਖਦੇ ਆ ਬਹੁਤ ਮਾਹੌਲ ਉਹਨਾਂ ਦੇ ਖਿਲਾਫ ਹੁੰਦਾ, ਪਰ ਜਿਹੜਾ ਨਿਜ਼ਾਮ ਹੁੰਦਾ ਉਹ ਕਹਿੰਦਾ ਕਿ ਨਹੀਂ, ਇਹਦੇ ਉੱਤੇ ਕੇਸ ਚੱਲੂਗਾ, ਕਿ ਇਹਨੂੰ ਸਾਬਤ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਇਹਨੂੰ ਬਣਦੀ ਸਜ਼ਾ ਸੰਵਿਧਾਨ ਦੇ ਮੁਤਾਬਕ ਉਹ ਅਸੀਂ ਦੇਵਾਂਗੇ। ਤੇ ਬਹੁਤ ਲੋਕੀ ਕਹਿੰਦੇ ਵੀ ਨਹੀਂ ਭਾਈ, ਇਹਨਾਂ ਨੂੰ ਇਸ ਤਰੀਕੇ ਨਾਲ ਸਜ਼ਾ ਦਿਓ, ਫਾਂਸੀ ਦਿਓ, ਇਹਨਾਂ ਨੂੰ ਚੁਰਾਹੇ 'ਚ ਟੰਗ ਦਿਓ। ਤੇ ਲੋਕਾਂ ਦੇ ਵਿੱਚ ਗੁੱਸਾ ਵੀ ਹੁੰਦਾ, ਗੁੱਸਾ ਵੀ ਜਾਇਜ਼ ਹੁੰਦਾ, ਪਰ ਕਾਨੂੰਨ ਜਿਹੜਾ ਨਾ ਉਹਨੇ ਆਪਣੀ ਸ਼ਕਲ ਇਖਤਿਆਰ ਕਰਨੀ ਹੁੰਦੀ ਆ, ਕਿਉਂਕਿ ਇਹ ਜਿਹੜਾ ਬਹੁਤ ਜ਼ਰੂਰੀ ਹੁੰਦਾ, ਤੁਸੀਂ ਅਨਾਰਕੀ ਨਹੀਂ ਜਿਹੜਾ ਆਪਣੇ ਮੁਲਕ ਦੇ ਵਿੱਚ ਫੈਲਾ ਸਕਦੇ। ਤਾਂ ਇਹ ਤਾਂ ਅੰਤਰਰਾਸ਼ਟਰੀ ਕਾਨੂੰਨ ਆ। ਹੁਣ ਇਸ ਤੋਂ ਬਾਅਦ ਕੀ ਹੋਣਾ, ਜਿਹੜਾ ਦੁਨੀਆ ਸਭ ਤੋਂ ਖਤਰਨਾਕ, ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਹਿਸਾਬ ਨਾਲ ਡਿਕਟੇਟਰਸ਼ਿਪ ਤੋਂ ਜਿਹੜਾ ਆਪਣਾ ਆਹ ਕਿੰਗ ਜੋਮ ਉਨ ਆ ਨਾਰਥ ਕੋਰੀਆ ਵਾਲਾ, ਉਦੂੰ ਮਾੜੀ ਡਿਕਟੇਟਰਸ਼ਿਪ ਤਾਂ ਕਿਤੇ ਵੀ ਨਹੀਂ। ਤਾਂ ਫਿਰ ਦੁਨੀਆ ਕੀ ਸੋਚੂਗੀ ਕਿ ਉਧਰ ਨੂੰ america ਵਾਲੇ ਕਿਉਂ ਨਹੀਂ ਮੂੰਹ ਕਰਦੇ, ਕਿਉਂਕਿ ਪਰਮਾਣੂ ਹਥਿਆਰ ਲਈ ਬੈਠਾ। ਤੇ ਹੁਣ ਫਿਰ ਰੇਸ ਸ਼ੁਰੂ ਹੋਊਗੀ ਕਿ ਜਲਦੀ ਤੋਂ ਜਲਦੀ ਸਾਰੇ ਜਾਣੇ ਆਪਾਂ ਆਪਣੇ ਨਿਊਕਲੀਅਰ ਹਥਿਆਰ ਤਗੜੇ ਕਰੀਏ, ਕਿਉਂਕਿ ਕੋਈ ਨਹੀਂ ਪਤਾ ਕੱਲ੍ਹ ਨੂੰ TRUMP ਜਾਂਦਾ, ਕੋਈ ਹੋਰ america 'ਚ ਇੱਦਾਂ ਦਾ ਆ ਜਾਂਦਾ, ਜਾਂ ਕੱਲ੍ਹ ਨੂੰ ਕੋਈ ਵੀ ਮੁਲਕ ਤਗੜਾ ਹੁੰਦਾ। ਹੁਣ ਚਾਈਨਾ ਵਾਲੇ ਆ, ਉਹ ਸੋਚਣਗੇ ਵੀ ਠੀਕ ਆ, ਤੁਸੀਂ ਕਰ ਲਿਆ ਜੋ ਕਰਨਾ ਸੀ, ਹੁਣ ਅਸੀਂ ਤਾਈਵਾਨ ਦੇ ਵਿੱਚ ਜਾ ਕੇ ਅਸੀਂ ਵੀ ਜੋ ਮਰਜ਼ੀ ਕਰ ਸਕਦੇ ਹਾਂ। ਕੱਲ੍ਹ ਨੂੰ ਵਲਾਦੀਮੀਰ ਪੁਤਿਨ ਆਪਣੀ ਫੋਰਸਸ ਇਸੇ ਤਰੀਕੇ ਨਾਲ ਭੇਜ ਕੇ ਜ਼ੈਲੈਂਸਕੀ ਨੂੰ ਚੱਕ ਲਵੇ ਤਾਂ ਤੁਸੀਂ ਕਿਹਨੂੰ ਅੰਤਰਰਾਸ਼ਟਰੀ ਕਾਨੂੰਨ ਦੀ ਕਿਹਨੂੰ ਦੁਹਾਈ ਦੋਗੇ ਵੀ ਅੰਤਰਰਾਸ਼ਟਰੀ ਕਾਨੂੰਨ ਦੇਖੋ? ਉਹ ਕਹਿਣਗੇ ਤੁਸੀਂ ਕਰਕੇ ਇਸ ਸਮੇਂ ਤੱਕ ਈਵਨ ਦੋ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਕੀ ਕੀਤਾ, ਰਸ਼ੀਆ ਯੂਕਰੇਨ ਦੇ ਅੰਦਰ ਕੀ ਕਰ ਰਿਹਾ, ਸਭ ਤੋਂ ਜ਼ਿਆਦਾ ਵੱਡੀ ਬਲੇਟੈਂਟ ਜਿਹੜੀ ਆ ਇੱਕ ਹਦੂਦ ਟੱਪੀ ਆ ਨਾ ਅੰਤਰਰਾਸ਼ਟਰੀ ਕਾਨੂੰਨ ਦੀ, ਉਹ donald trump ਨੇ ਟੱਪੀ ਆ। ਤੇ ਇਹ ਇਸੇ ਤਰੀਕੇ ਨਾਲ ਸ਼ੁਰੂਆਤ ਹੁੰਦੀ ਹੁੰਦੀ ਆ, ਆਪਣੇ ਆਪ ਨੂੰ ਸਹੀ ਦੱਸ ਕੇ, ਸੱਚਾ ਦੱਸ ਕੇ, ਅਸੀਂ ਤਾਂ america ਸਭ ਤੋਂ ਤਕੜਾ, america ਦੇ ਲਾਗੇ ਛਾਗੇ ਕੋਈ ਹੈ ਨਹੀਂ, ਅਸੀਂ ਦੁਨੀਆ ਨੂੰ ਦੱਸਤਾ ਕਿ america ਦੇ ਜਿਹੜਾ ਅੱਖ ਚੱਕ ਕੇ ਨਾ ਸਾਡੇ ਵੱਲ ਨੂੰ ਦੇਖਿਓ। ਇਹ ਜਿਹੜੇ ਜਿੰਨੇ ਵੀ ਡਿਕਟੇਟਰ ਆ ਜਾਂ ਜਿੰਨੀਆਂ ਵੀ ਪਾਵਰਾਂ, ਉਹ ਇਸੇ ਤਰੀਕੇ ਨਾਲ ਸ਼ੁਰੂ ਹੁੰਦੀਆਂ, ਪਰ ਉਹਨਾਂ ਦੇ ਹਾਲਾਤ ਜਿਹੜੇ ਬਾਅਦ ਵਿੱਚ ਬਣਦੇ ਆ, ਉਹ ਵੀ ਸਾਰਿਆਂ ਨੂੰ ਪਤਾ ਹੀ ਆ। ਇੱਧਰੋਂ ਜਰਮਨ ਵਾਲਿਆਂ ਨੇ ਵੀ ਇਸੇ ਤਰੀਕੇ ਨਾਲ ਕੰਮ ਸ਼ੁਰੂ ਕੀਤਾ ਸੀ ਕਿ ਸਾਡਾ ਇਹ ਹੱਕ ਬਣਦਾ ਸਾਰੇ ਯੂਰਪ ਦੇ ਉੱਤੇ, ਤੇ ਇਹ ਉਸੇ ਤਰੀਕੇ ਦੀ ਜਿਹੜੀ ਆ ਹਾਲਾਤ ਆ, ਉਹ ਇੱਥੇ ਸ਼ੁਰੂ ਹੋ ਗਿਆ, ਕਿਉਂਕਿ ਇਦਾਂ ਤਾਂ ਤੁਸੀਂ ਆਰਗੂਮੈਂਟ ਦੇ ਕੇ ਕਿਸੇ ਤੇ ਵੀ ਕੋਈ attack ਕਰ ਸਕਦੇ ਹੋ। ਤੇ ਇੱਕ ਤਾਂ ਹੁਣ ਇਹ ਨਿਊਕਲੀਅਰ ਵਾਲਾ ਕੰਮ ਸ਼ੁਰੂ ਹੋਊਗਾ, ਇੱਕ ਕਿਸੇ ਵੀ ਮੁਲਕ, ਜਿਹੜੇ ਵੱਡੇ ਜਿੰਨੇ ਵੀ ਮੁਲਕ ਆ, ਉਹ ਇਹ ਦੇਖਣਗੇ ਕਿ ਜਿਹੜੇ ਸਾਡੇ ਲਾਗੇ ਲਾਗੇ ਸਾਨੂੰ ਤੰਗ ਕਰਨ ਵਾਲੇ ਮੁਲਕ ਨੇ, ਵੀ ਉਹਨਾਂ ਨੂੰ ਜਾਂ ਤਾਂ ਫਿਰ ਉਹ ਆਪ ਹੀ ਵਿਚਾਰੇ ਉਹਨਾਂ ਦੇ ਵੱਡਿਆਂ ਦੀ ਸ਼ਰਨ ਦੇ ਵਿੱਚ ਚਲੇ ਜਾਣਗੇ, ਜਾਂ ਜਿਹੜੇ ਵੱਡੇ ਆ ਉਹਨਾਂ ਨੂੰ ਧੱਕੇ ਨਾਲ ਆਪਣੇ ਨਾਲ ਰਲਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਨਗੇ, ਕਿਉਂਕਿ ਜਦੋਂ ਇੱਕ ਵਾਰ ਅੰਤਰਰਾਸ਼ਟਰੀ ਕਾਨੂੰਨ ਟੁੱਟ ਗਿਆ ਤਾਂ ਫਿਰ ਉਹਨੂੰ ਟੁੱਟਿਆ ਜਿਹੜਾ ਮੰਨਿਆ ਜਾਊਗਾ। ਹਾਲਾਂਕਿ ਇੱਥੇ ਤੁਸੀਂ ਇਰਾਕ ਦੀ ਜਾਂ ਅਫਗਾਨਿਸਤਾਨ ਦੀ ਐਗਜ਼ਾਮਪਲ ਦੇ ਸਕਦੇ ਹੋ, ਪਰ ਉਹਦੀਆਂ ਕੋਈ ਵਜ੍ਹਾਂ ਸੀਗੀਆਂ। ਅਫਗਾਨਿਸਤਾਨ ਦੇ ਉੱਤੇ ਤਾਂ ਸਿੱਧਾ ਦੁਨੀਆ ਦਾ ਸਭ ਤੋਂ ਵੱਡਾ hamla america ਦੀ ਧਰਤੀ ਦੇ ਉੱਤੇ ਹੋਇਆ ਸੀ, ਇਸ ਕਰਕੇ america ਵਾਲੇ ਕਹਿੰਦੇ ਸਾਡੇ ਕੋਲ ਵਜ੍ਹਾ ਸੀ ਤੇ ਨੇਟੋ ਕੰਟਰੀਜ਼ ਨੇ america ਦਾ ਸਾਥ ਦਿੱਤਾ। ਇਰਾਕ ਵਾਲੀ ਗੱਲ ਦੇ ਲਈ ਇਹਨਾਂ ਨੇ ਬਹੁਤ ਵੱਡਾ ਇੱਕ ਕਹਿ ਲਓ ਕਿ ਇੱਕ ਮੀਡੀਆ ਦੇ ਵਿੱਚ ਬਹੁਤ ਆਰਗੂਮੈਂਟ ਬਿਲਡ ਕੀਤਾ ਉੱਥੇ ਤੱਕ ਜਾਣ। ਬੇਸ਼ੱਕ ਉਹ ਗਲਤ ਵੀ ਹੋਵੇ, ਪਰ ਐਟਲੀਸਟ ਕੁਛ ਨਾ ਕੁਛ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ। ਹੁਣ ਤਾਂ TRUMP, ਹਜੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਸੀ, ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ venezuela ਦੇ ਉੱਤੇ america ਸਿੱਧਾ hamla ਵੀ ਕਰ ਦਊਗਾ ਤੇ hamla ਕਰਕੇ ਉਹਨੂੰ ਚੱਕ ਕੇ ਲੈ ਆਏ। ਇਹ ਤਾਂ ਕਿਸੇ ਦੇ ਖਾਬਾਂ ਖਿਆਲਾਂ ਦੇ ਵਿੱਚ ਵੀ ਨਹੀਂ ਸੀਗਾ। ਸੋ ਖੈਰ, ਤੁਸੀਂ ਆਪਣੀ ਪ੍ਰਤੀਕਿਰਿਆ ਇਹਦੇ ਉੱਤੇ ਜ਼ਰੂਰ ਦਿਓ। ਇਹ ਸਥਿਤੀਆਂ ਕਿੱਧਰ ਨੂੰ ਜਾਂਦੀਆਂ ਨੇ, ਬਹੁਤ ਜ਼ਿਆਦਾ ਖਤਰਨਾਕ ਨੇ ਇਸ ਸਮੇਂ ਤੱਕ, ਕਿੱਧਰ ਨੂੰ ਜਾਂਦੀਆਂ, ਲਗਾਤਾਰ ਆਪਾਂ ਇਹਦੇ ਤੇ ਗੱਲ ਕਰਦੇ ਰਵਾਂਗੇ। ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।